ਕੀ?
ਦੇਖੋ, ਲਾਅ ਐਂਡ ਆਰਡਰ ਨਾਮ ਦੀ ਚੀਜ਼ ਨਹੀਂ ਰਹੀ। ਇਹ ਕੋਈ ਪਹਿਲੀ ਵਾਰੀ ਇਹ ਹਾਦਸਾ ਨਹੀਂ ਹੋਇਆ। ਇਹ ਅੱਜ ਵਿਆਹ ਦੇ ਵਿੱਚ ਦੂਜੀ ਘਟਨਾ ਹੈ ਜਿੱਥੇ ਲੋਕਾਂ ਨੇ ਮੇਜ਼ਾਂ ਦੇ ਥੱਲੇ ਲੁਕ ਲੁਕ ਕੇ ਆਪਦੀ ਜਾਨ ਬਚਾਈ। ਸੋ ਸਰਪੰਚ ਸਾਹਿਬ, ਮੈਂ ਉਹ ਵੀਡੀਓ ਵੇਖੀ ਹੈ ਕਿ ਉਹ ਵਿਅਕਤੀ ਬੈਠਾ ਤੇ ਉਹ ਸ਼ਰੇਆਮ ਆਉਂਦੇ ਆ, ਬਿਨਾਂ ਮੂੰਹ ਢੱਕੇ ਤੇ ਸਿਰ 'ਚ ਗੋਲੀ ਮਾਰਦੇ ਆ ਤੇ ਮਾਰ ਕੇ ਉਹਨੂੰ ਸੁੱਟ ਜਾਂਦੇ ਆ। ਹੁਣ ਪੁਲਿਸ ਦਾ ਕੀ ਕੰਮ ਹੋਏਗਾ? ਮੈਂ ਦੱਸਦਾ ਪੁਲਿਸ ਨੇ ਕੀ ਕਰਨਾ ਹੈ। ਪੰਜਾਬ ਦੀ ਪੁਲਿਸ ਹੁਣ ਉਹਨਾਂ ਦੇ ਪਿੱਛੇ ਲੱਗੇਗੀ ਕਿ ਪੋਸਟਮਾਰਟਮ ਕਰਾ ਲਓ ਤੇ ਜਲਦੀ ਅੰਤਿਮ ਸੰਸਕਾਰ ਸਰਪੰਚ ਦਾ ਕਰਾ ਲਓ। ਪੁਲਿਸ ਸਾਰੀ ਹੁਣ ਇਸ ਗੱਲ ਤੇ ਪੱਬਾਂ ਭਾਰ ਹੋਏਗੀ। ਇਹ ਪਹਿਲੀ ਘਟਨਾ ਨਹੀਂ, ਮੈਂ ਤੁਹਾਨੂੰ ਦੱਸਿਆ ਤਰਨਤਾਰਨ ਦੇ ਵਿੱਚ ਸਾਡਾ ਬਲਾਕ ਦਾ ਪ੍ਰਧਾਨ ਮਾਰਤਾ। ਮੈਂ ਰਾਤ ਨੂੰ ਉੱਥੇ ਧਰਨਾ ਲਾ ਕੇ ਬੈਠਾ ਰਿਹਾ, ਅੱਜ ਤੱਕ ਉਹ ਗੁਨੇਗਾਰ ਨਹੀਂ ਫੜੇ ਗਏ। ਹੁਣ ਕੀ ਹੋਇਆ? ਲਾਇਸੈਂਸ ਨਹੀਂ ਬਣਾਏ ਉਸ ਪਰਿਵਾਰ ਦੇ ਜਿਹੜੇ ਇਹਨਾਂ ਨੇ ਕਹੇ ਸੀ। ਹੁਣ ਉਹ ਧਮਕੀ ਦਿੰਦੇ ਆ ਵੀ ਚਾਚੇ ਨੂੰ ਕਢਾ ਦੇ, ਜੇ ਚਾਚੇ ਨੂੰ ਨਾ ਕੱਢਿਆ ਤਾਂ ਤੈਨੂੰ ਮਾਰ ਦਿਆਂਗੇ। ਉਹ ਚਾਚੇ ਨੂੰ ਕਢਾਉਣ ਲੱਗ ਪਏ ਜਿਨ੍ਹਾਂ ਨੇ ਮਰਵਾਇਆ ਉਹਦੇ ਬਾਪ ਨੂੰ, ਸਾਡੇ ਬਲਾਕ ਦੇ ਪ੍ਰਧਾਨ ਨੂੰ, ਪੱਟੀ ਵਾਲੇ ਨੂੰ। ਹੁਣ ਇਹ ਘਟਨਾ, ਸੋ ਕਹਿਣ ਦਾ ਮਤਲਬ ਲੁਧਿਆਣੇ ਜਿਹੜਾ ਘਟਨਾਕ੍ਰਮ ਹੋਇਆ ਸੀਗਾ, ਮੈਂ ਕਮਿਸ਼ਨਰ ਸਾਹਿਬ ਨੇ ਬੰਦੇ ਫੜਨੇ ਸੀ, ਇੱਕ ਬੰਦਾ ਨਹੀਂ ਫੜਿਆ ਗਿਆ। ਦੋ ਨਿਹੱਥਿਆਂ ਦੀਆਂ ਜਾਨਾਂ ਚਲੀ ਗਈਆਂ, ਗੈਂਗਵਾਰ ਹੋ ਗਈ ਦਿਨ ਦਿਹਾੜੇ। ਪੁਲਿਸ ਨਾਮ ਦੀ ਕੋਈ ਚੀਜ਼ ਪੰਜਾਬ 'ਚ ਹੈ ਨਹੀਂ ਆ। ਲਾਅ ਐਂਡ ਆਰਡਰ ਖਤਮ ਹੋ ਚੁੱਕਿਆ ਹੈ। ਲੋਕਾਂ ਨੂੰ ਜਾਨ ਮਾਲ ਦੀ ਹਿਫਾਜ਼ਤ ਆਪ ਕਰਨੀ ਪੈਣੀ ਹੈ ਆਪਣੀ। ਮੈਂ ਸੋਚ ਰਿਹਾ ਸੀ ਵਿਆਹ 'ਚ ਬੈਠੇ ਆ ਯਾਰ, ਸਾਡੇ ਮਗਰ ਕਈ ਵਾਰੀ ਅਸੀਂ ਕਹਿੰਦੇ ਆ ਵੀ ਸਿਕਿਉਰਿਟੀ ਵਾਲਿਆਂ ਨੂੰ ਖਾਣਾ ਖਾਣ ਜਾਂਦੇ ਰਹੋ, ਜਮਾਂ ਹੱਦ ਹੋ ਗਈ। ਫਿਰ ਤੁਸੀਂ ਦੇਖ ਲਓ ਕਬੱਡੀ ਪਲੇਅਰ ਦਾ ਦਿਨ ਦਿਹਾੜੇ ਡੀਐਸਪੀ ਐਸਪੀਆਂ ਦੀ ਨਿਗਰਾਨ ਦੇ ਵਿੱਚ ਮੋਹਾਲੀ ਦੇ ਵਿੱਚ ਕਤਲ ਹੋ ਗਿਆ। ਸੋ ਲਾਅ ਐਂਡ ਆਰਡਰ ਖਤਮ ਹੋ ਚੁੱਕਿਆ। ਪੰਜਾਬ ਬਿਲਕੁਲ ਰੱਬ ਸਹਾਰੇ ਹੈ। ਸੱਚੇ ਪਾਤਸ਼ਾਹ ਹੀ ਕਿਰਪਾ ਕਰੇ, ਨਹੀਂ ਤਾਂ ਆਮ ਆਦਮੀ ਪਾਰਟੀ ਨੇ ਔਰ ਇਹਨਾਂ ਨੇ ਪੰਜਾਬ ਮੁਕਾਤਾ ਹੈ ਸਰਕਾਰ ਨੇ। ਔਰ ਮੁੱਖ ਮੰਤਰੀ ਸਾਹਿਬ ਨੂੰ ਇਸ ਗੱਲ ਤੇ ਕੋਈ ਇਹਦੇ ਵੱਲ ਧਿਆਨ ਨਹੀਂ ਹੈ, ਕੋਈ ਕਦੇ ਬਿਆਨ ਨਹੀਂ ਦਿੱਤਾ। ਇਹ ਕ੍ਰਾਈਮ ਦੀਆਂ ਮੀਟਿੰਗਾਂ ਕਰਕੇ ਡੀਜੀਪੀ ਸਾਹਿਬ ਕਹਿੰਦੇ ਵੀ ਦੇਖੋ ਜੀ ਕ੍ਰਾਈਮ ਘਟ ਗਿਆ। ਕ੍ਰਾਈਮ ਆਪੇ ਘਟ ਗਿਆ, ਤੁਸੀਂ ਪਰਚੇ ਹੀ ਨਹੀਂ ਦਰਜ ਕਰਦੇ। ਲੋਕ ਡਰਦੇ, ਤੁਹਾਨੂੰ ਦੱਸਦੇ ਹੀ ਨਹੀਂ ਵੀ ਸਾਡੇ ਤੋਂ ਕਿੰਨੇ ਲੋਕ ਫਿਰੌਤੀਆਂ ਲੈ ਗਏ। ਤੁਸੀਂ ਟਾਇਰ ਬੰਬ ਫਟੇ ਨੂੰ, ਰਾਕਟ ਲਾਂਚਰ ਜਿਹੜਾ ਹੈਂਡ ਗ੍ਰਨੇਡ ਨੂੰ ਤਾਂ ਕਹਿ ਦਿੰਦੇ ਹੋ ਟਾਇਰ ਫਟ ਗਿਆ। ਗੁਰਦਾਸਪੁਰ ਦੇ ਵਿੱਚ ਪਾਹੜਾ ਸਾਹਿਬ ਨੇ ਉਹ ਵੀਡੀਓ ਰਿਲੀਜ਼ ਕੀਤੀ ਸੀ। ਸੋ ਬਹੁਤ ਮਾੜੇ ਹਾਲਾਤ ਨੇ ਪੰਜਾਬ ਦੇ। ਹੁਣ ਪੰਜਾਬ ਸੁਰੱਖਿਅਤ ਹੱਥਾਂ ਦੇ ਵਿੱਚ ਜੇ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ, ਤਦ ਹੀ ਪੰਜਾਬ ਬਚ ਸਕਦਾ, ਨਹੀਂ ਤਾਂ ਪੰਜਾਬ ਦੇ ਹਾਲਾਤ ਗੰਭੀਰ ਨੇ।
ਸੋਸ਼ਲ ਮੀਡੀਆ ਤੇ ਉਹਨਾਂ ਦੇ ਇੱਕ ਵਾਇਰਲ ਵੀ ਕੀਤਾ ਕਿ ਧਮਕੀ ਦਿੱਤੀ ਗਈ ਅਸੀਂ ਮਾਰਿਆ ਜੀ, ਉਹਨਾਂ ਨੇ ਕੀ ਕਹਿਣਾ?
ਉਹ ਭਾਈ, ਉਹ ਤਾਂ ਮਾਰ ਕੇ ਤਾਂ ਟ੍ਰੈਂਡ ਹੋ ਗਿਆ ਵੀ ਆਹ ਪੱਤਰਕਾਰ ਮਾਰਿਆ, ਸਰਪੰਚ ਮਾਰਿਆ, ਐਮਐਲਏ ਮਾਰਿਆ, ਮੰਤਰੀ ਮਾਰਿਆ, ਤੇ ਤਾਂ ਜੋ ਸਾਨੂੰ ਪੈਸਾ ਵੱਧ ਮਿਲੇਗਾ, ਸਾਡੀ ਚੜ੍ਹਾਈ ਜ਼ਿਆਦਾ ਹੋਏਗੀ। ਇਹ ਟ੍ਰੈਂਡ ਹੋ ਗਿਆ ਮਾਰ ਕੇ ਬੰਦਾ ਦੱਸਣਾ। ਜੇ ਕਿਸੇ ਨੇ ਨਹੀਂ ਵੀ ਮਾਰਿਆ, ਉਹ ਵੀ ਕਹਿੰਦਾ ਮੈਂ ਜ਼ਿੰਮੇਵਾਰੀ ਲਈ। ਨਹੀਂ ਤਾਂ ਪਹਿਲਾਂ ਇਹ ਹੁੰਦਾ ਸੀ ਵੀ ਜੇ ਕਿਸੇ ਤੋਂ ਬੰਦਾ ਮਰ ਜਾਂਦਾ ਸੀ, ਉਹ ਲੁਕ ਜਾਂਦਾ ਸੀ, ਉਹ ਲੱਭਿਆ ਨਹੀਂ ਹੁੰਦਾ ਸੀ।
ਕਿਉਂਕਿ ਉਹਨੂੰ ਡਰ ਲੱਗਦਾ ਸੀ ਜੇਲ੍ਹ ਜਾਣ ਤੋਂ। ਹੁਣ ਇਹ ਮਾਰ ਕੇ ਦੱਸਦੇ ਵੀ ਅਸੀਂ ਮਾਰਤਾ ਬਈ, ਜਾਓ ਜਿਹੜਾ ਕੁਝ ਕਰਨਾ ਕਰ ਲਓ।
ਦੇਖੋ, ਅ, ਸਾਡੇ ਜਿਹੜੇ ਲੀਡਰ ਨੇ ਔਰ ਅਸੀਂ ਸਾਰੇ ਜ਼ਰੂਰ ਇਹ ਬੇਨਤੀ ਕਰਦੇ ਹਾਂ ਕਿ ਬੰਦੀ ਸਿੰਘਾਂ ਨੂੰ ਵੀ ਇਹ ਰਿਹਾਈ ਦੇਣ ਜਿਨ੍ਹਾਂ ਦਾ ਟਰਮ ਖਤਮ ਹੋ ਗਿਆ ਹੈ। ਮੇਰੇ ਖਿਆਲ 'ਚ ਇਹਦੇ ਵਿੱਚ ਮੈਂ ਜ਼ਿਆਦਾ ਨਹੀਂ ਮੈਨੂੰ ਮੈਂ ਕਹਿ ਸਕਦੀ ਕਿ ਸ਼ਾਇਦ ਕੋਈ ਟੈਕਨੀਕਲ ਹਿੱਚ ਵੀ ਹੈਗੀ ਹੈ ਔਰ ਮੇਰੇ ਖਿਆਲ 'ਚ ਪੂਰੀ ਕੋਸ਼ਿਸ਼ ਕਰ ਰਹੇ ਹੈ ਸੈਂਟਰ ਤੋਂ ਵੀ ਕਿ ਜੋ ਰਸਤਾ ਲੱਭੇ, ਉਹਦੇ ਮੁਤਾਬਕ ਅਸੀਂ ਬੰਦੀ ਸਿੱਖਾਂ ਦੀ ਰਿਹਾਈ ਕਰਵਾਈਏ।
ਮੈਮ, ਇੱਕ ਜਿੱਦਾਂ ਜਿੱਦਾਂ ਚੋਣ ਆ ਰਹੇ ਨੇ,
ਪਿੰਡਾਂ 'ਚ ਪਿੰਡਾਂ 'ਚ ਸਰਵਾਈਵ ਕਰੇਗੀ ਬੀਜੇਪੀ?
ਹਾਂਜੀ,
ਕੈਪਟਨ ਅਮਰਿੰਦਰ ਸਿੰਘ ਨੂੰ ਨਿੰਦਣਾ ਵਿਰੋਧੀ ਪਾਰਟੀਆਂ ਨੇ ਸ਼ੁਰੂ ਕਰ ਦਿੱਤਾ ਹੈ। ਉਹ ਕਹਿੰਦੇ ਇਹਨਾਂ ਨੇ ਕੰਮ ਨਹੀਂ ਕੀਤੇ ਤੇ ਇਹਨਾਂ ਦੇ ਕਰਕੇ ਪੰਜਾਬ ਕਰਜ਼ੇ ਹੇਠ ਵੀ ਗਿਆ ਔਰ ਜਿਹੜੇ ਕਿਸਾਨੀ ਹੈ ਉਸ ਤੇ ਵੀ ਮਾਰ ਪਈ।
ਦੇਖੋ, ਇਹ ਜਿਹੜੀ ਗੱਲ ਹੈ ਨਾ, ਹੁਣ ਇਹਦਾ ਕੋਈ ਮਾਇਨਾ ਨਹੀਂ ਰੱਖਿਆ ਜਾਂਦਾ। ਹੁਣ ਵਿਰੋਧੀ ਪਾਰਟੀਆਂ ਨੂੰ ਕੋਈ ਨਿੰਦਾ ਕਰਨ ਦੇ ਬਜਾਏ, ਉਦੋਂ ਤਾਂ ਬਹੁਤ ਵਧੀਆ ਕਹਿੰਦੇ ਸੀ, ਹੁਣ ਨਿੰਦਾ ਕਰਨ ਦੇ ਬਜਾਏ ਤੁਲਨਾ ਕਰਨ ਕਿ ਉਦੋਂ ਕੀ ਹੋਇਆ, ਹੁਣ ਕੀ ਹੋਇਆ। ਪਰ ਅਸਲੀ ਜਿਹੜੀ ਗੱਲ ਹੈ, ਇਹਨਾਂ ਕੋਲ ਕੋਈ ਪ੍ਰੋਗਰਾਮ ਹੈ ਅੱਗੇ ਦੇਣ ਨੂੰ ਕਿ ਖਾਲੀ ਨਿੰਦਾ ਕਰਨ ਦੇ ਉੱਤੇ ਲੱਗੇ ਹੋਏ ਨੇ? ਇਹਨਾਂ ਨੂੰ ਆਪਣੇ ਅਗਲੇ ਪੋਜ਼ਿਟਿਵ ਪ੍ਰੋਗਰਾਮ ਦੇਣੇ ਚਾਹੀਦੇ ਨੇ ਕਿ ਪੰਜਾਬ ਲਈ ਅਸੀਂ ਕੀ ਕਰਾਂਗੇ। ਲੋਕਾਂ ਨੂੰ ਤਾਂ ਇਹ ਹੈ, ਜੋ ਬੀਤ ਗਿਆ ਬੀਤ ਗਿਆ। ਔਰ ਮੇਰੇ
ਲੇਕਿਨ ਕਾਂਗਰਸ ਦੇ ਲੀਡਰ ਜਿਸ ਤਰ੍ਹਾਂ ਦੀ ਬਿਆਨਬਾਜ਼ੀ ਅੱਜ ਕੱਲ੍ਹ ਕਰ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕੈਪਟਨ ਅਮਰਿੰਦਰ ਸਿੰਘ ਖਿਲਾਫ ਲਗਾਤਾਰ ਉਹਨਾਂ ਦੀ ਬਿਆਨਬਾਜ਼ੀ ਹੈ।
ਦੇਖੋ, ਕਾਂਗਰਸ ਦੀ ਆਪਣੀ ਜਿਹੜੀ ਅੰਦਰਲੀ ਕਮਜ਼ੋਰੀ ਹੈ ਨਾ, ਉਹਨੂੰ ਇਹ ਬਾਹਰ ਇਹ ਗੱਲਾਂ ਕੱਢ ਕੇ ਦਿਖਾ ਰਹੇ ਨੇ। ਔਰ ਪਹਿਲੇ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਲਈ ਉਹਨਾਂ ਲਈ ਟੋਲੈਸਟ ਲੀਡਰ ਸੀ, ਸਾਰੇ ਉਹਨਾਂ ਨਾਲ ਸੀ, ਦੋ ਵਾਰੀ ਮੁੱਖ ਮੰਤਰੀ ਬਣਾਇਆ, ਲਗਾਤਾਰ ਪ੍ਰਧਾਨ ਰੱਖਿਆ। ਹੁਣ ਕਿਉਂਕਿ ਉਹਨਾਂ ਨਾਲ ਨਹੀਂ ਹੈ ਤਾਂ ਨਿੰਦਾ ਕਰਦੇ ਨੇ। ਇਹ ਗੱਲ ਸਹੀ ਨਹੀਂ ਹੈ ਔਰ ਮੇਰੇ ਖਿਆਲ 'ਚ ਇਹ ਬਹੁਤ ਛੋਟੇ ਦਿਲਾਂ ਵਾਲੀ ਛੋਟੇਪਨ ਦੀ ਗੱਲ ਹੈ। ਇਹਨਾਂ ਨੂੰ ਅੱਗੇ ਪੰਜਾਬ ਦਾ ਸੋਚਣਾ ਚਾਹੀਦਾ ਹੈ। ਕੈਪਟਨ ਸਾਹਿਬ ਹਰ ਵਕਤ ਪੰਜਾਬ ਦੀ ਗੱਲ ਸੋਚਦੇ ਨੇ। ਪੰਜਾਬ ਦੀ ਗੱਲ, ਪੰਜਾਬ ਦੇ ਹੱਕ ਦੇ ਵਿੱਚ ਜੋ ਉਹਨਾਂ ਨੇ ਕੀਤਾ, ਉਹ ਇੱਕ ਰਿਕਾਰਡ ਹੈ, ਹਿਸਟਰੀ ਵਿੱਚ ਹੈਗਾ।
श्री अकाल तख्त साहब के द्वारा पंजाब के मुख्यमंत्री भगवंत मान को तलब किया जाना ये एक सामान्य मामला नहीं है, बल्कि ये अकाल तख्त की सर्वोच्चतम सिख सहित मर्यादा के प्रति भगवंत मान द्वारा बार बार किया गया अपमान, उनके शब्द और उनके आचरण जो सिख भावना को गहरी ठेस पहुंचाने के लिए पर्याप्त हैं। भगवंत मान का कृत्य निंदनीय है। मुख्यमंत्री आस्था का मजाक उड़ा रहे हैं, लगातार सिख संस्थाओं को कमजोर करने और संवैधानिक पद पर बैठकर इस तरह गुरु परंपरा का अपमान करना, इससे स्पष्ट होता है कि भगवंत मान नैतिक और आचारिक वैधता खो चुके हैं। भगवंत मान को तत्काल इस्तीफा देना चाहिए और इस तरह की वीडियोस जो है, उनके बयान जो हैं, वो पूरे विश्व में बैठे लाखों नानक नाम लेवा गुरु परंपरा को मानने वाले लोगों के लिए बहुत कष्टदायक है। भगवंत मान को पूरे देश से माफी मांगनी चाहिए।